ਭੋਗਪੁਰ ਦਾ ਪਿੰਡ ਗੁਰੂ ਕਧਾਲਾ ਮਿਸਲ ਨਵਾਬ ਕਪੂਰ ਸਿੰਘ ਜੀ ਬੁੱਢਾ ਦਲ ਮੁਖੀ ਜਥੇਦਾਰ ਬਾਬਾ ਦਵਿੰਦਰ ਸਿੰਘ ਜੀ ਅਕਾਲੀ ਜੀ ਦੀ ਅਗਵਾਈ ਹੇਠ ਮਹੱਲਾ ਕੱਢਿਆ ਗਿਆ। ਨਿਹੰਗ ਸਿੰਘ ਗੁਰੂ ਦੀਆਂ ਫੌਜਾਂ ਨੇ ਪਿੰਡ ਗੁਰੂ ਕਧਾਲਾ ਦੀ ਪਰਿਕਰਮਾ ਕਰਦੇ ਹੋਏ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਪਿੰਡ ਦੀ ਪਰਿਕਰਮਾ ਕੀਤੀ ਅਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਉਪਰੰਤ ਵਾਪਸ ਸਥਾਨ ਤੇ ਪਰਤੇ ਉਪਰੰਤ ਘੋੜ ਦੌੜ ਅਤੇ ਗੱਤਕੇ ਦੇ ਮੁਕਾਬਲੇ ਵੀ ਕਰਵਾਏ ਗਏ। ਮੁਖੀ ਜਥੇਦਾਰ ਬਾਬਾ ਦਵਿੰਦਰ ਸਿੰਘ ਜੀ ਨੇ ਦੱਸਿਆ ਕਿ ਰੋਜ਼ਾਨਾ ਹੀ ਪੰਜਾਬ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਵਿੱਚ ਜਾ ਕੇ ਗੁਰਮਤਿ ਸਮਾਗਮ ਕਰਵਾਏ ਜਾਂਦੇ ਹਨ। ਘੋੜ ਦੌੜ ਅਤੇ ਗੱਤਕੇ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਗੁਰੂ ਦੀਆਂ ਫੌਜਾਂ ਤਿਆਰ ਬਰ ਤਿਆਰ ਹਨ। ਇਹੀ ਕਾਰਨ ਹੈ ਕਿ ਹਰ ਮਹੱਲੇ ਪਿੰਡਾਂ ਵਿੱਚ ਪ੍ਰੋਗਰਾਮ ਕਰਵਾਏ ਜਾਂਦੇ ਹਨ। ਇਸ ਮੌਕੇ ਤੇ ਜਥੇਦਾਰ ਬਾਬਾ ਦਵਿੰਦਰ ਸਿੰਘ ਜੀ, ਭਾਈ ਹਰਕਮਲ ਸਿੰਘ ਜੀ ਰਸੀਆ ਭੋਗਪੁਰ ਆਦਿ ਸਿੰਘ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਸਿੰਘ ਸਾਹਿਬ ਜਥੇਦਾਰ ਨਵਾਬ ਕਪੂਰ ਸਿੰਘ ਜੀ ਅਕਾਲੀ ਬੁੱਢਾ ਦਲ, ਜੋ ਸੰਗਤਾਂ ਨੂੰ ਪਤਾ ਹੀ ਹੈ ਵੀ ਹਰ ਹਫਤੇ ਕਿਤੇ ਨਾ ਕਿਸੇ ਨਗਰ ਦੇ ਵਿੱਚ, ਪਿੰਡ ਦੇ ਵਿੱਚ ਦਲ ਪੰਥ ਵੱਲੋਂ ਸਤਿਗੁਰਾਂ ਵੱਲੋਂ ਚਲਾਈ ਹੋਈ ਪੁਰਾਤਨ ਮਰਿਆਦਾ ਅਨੁਸਾਰ ਜੋ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਜਾਪ ਹੁੰਦੇ ਨੇ, ਉਸ ਤੋਂ ਉਪਰੰਤ ਦੀਵਾਨ ਸਜਦੇ ਨੇ, ਫਿਰ ਸ਼ਾਮ ਨੂੰ ਮਹੱਲੇ ਖੇਡੇ ਜਾਂਦੇ ਨੇ, ਜੋ ਨਗਰ ਦੀ ਪਰਿਕਰਮਾ ਕਰਦੇ ਹੋਏ ਖੁੱਲ੍ਹੀ ਗਰਾਊਂਡ ਦੇ ਵਿੱਚ ਨਿਹੰਗ ਸਿੰਘ ਫੌਜਾਂ ਵੱਲੋਂ ਘੋੜਸਵਾਰੀ, ਨੇਜੇਬਾਜ਼ੀ ਤੇ ਗੱਤਕੇ ਦੇ ਜੌਹਰ ਦਿਖਾਏ ਜਾਂਦੇ ਨੇ। ਸੋ ਸਤਿਗੁਰਾਂ ਨੇ ਦਾਸਰਿਆਂ ਦੇ ਤਰਸ ਕਰਕੇ ਡਿਊਟੀ ਲਗਾਈ ਹੈ, ਪਿੰਡ ਪਿੰਡ ਜਾ ਕੇ ਜੋ ਪੁਰਾਤਨ ਮਰਿਆਦਾ ਹੈ, ਜੋ ਅਸੀਂ ਵਿਸਾਰ ਚੁੱਕੇ ਹਾਂ, ਉਹਦਾ ਪ੍ਰਚਾਰ ਪ੍ਰਸਾਰ ਕਰੀਏ। ਸੋ ਸਾਡੇ ਵੱਲੋਂ ਇਹੀ ਸੰਗਤਾਂ ਨੂੰ ਸੁਨੇਹਾ ਹੈ ਕਿ ਭਾਈ ਜੋ ਸਤਿਗੁਰਾਂ ਦੇ ਬਚਨ ਹਨ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਜੋ ਆਪਣਾ ਗਾਂਹ ਅੱਗਾ ਅਸੀਂ ਸਵਾਰ ਸਕੀਏ, ਬਾਣੀ ਤੇ ਬਾਣੀ ਦੇ ਨਾਲ ਜੁੜੀਏ, ਖੰਡੇ ਬਾਟੇ ਦੀ ਪਹੁਲ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਨੌਜਵਾਨ ਸਿੱਖਣਾ ਚਾਹੁੰਦੇ ਹੋਣ ਗੱਤਕਾ ਜਾਂ ਘੋੜ ਦੌੜ ਦੇ ਇਸ ਹਿੱਸੇ ਵਿੱਚ ਲੈਣਾ ਚਾਹੁੰਦੇ ਹੋਣ ਤੇ ਕੀ ਆਪਣਾ ਮਾਹੌਲ 'ਚ ਲੈ ਸਕਦੇ, ਆ ਸਕਦੇ ਆ?
ਹਾਂਜੀ, ਅਸੀਂ ਜਿੱਥੇ ਵੀ ਜਿਸ ਪਿੰਡ ਦੇ ਵਿੱਚ ਵੀ ਜਾ ਕੇ ਆਪਣਾ ਪੜਾਅ ਕਰੀਦਾ ਹੈ, ਉੱਥੇ ਅਨਾਉਂਸਮੈਂਟ ਕਰ ਦਈਦੀ ਭਾਈ ਇੱਕ ਹਫ਼ਤੇ ਦਾ ਸਾਡਾ ਇੱਥੇ ਪੜਾਅ ਹੈ। ਕਿਸੇ ਨੇ ਗੁਰਬਾਣੀ ਦੀ ਸੰਥਿਆ ਲੈਣੀ ਹੋਵੇ, ਸ਼ਸਤਰ ਵਿੱਦਿਆ ਸਿੱਖਣੀ ਹੋਵੇ, ਘੋੜਸਵਾਰੀ ਸਿੱਖਣੀ ਹੋਵੇ ਤਾਂ ਦਲ ਪੰਥ ਵੱਲੋਂ ਉਹਨਾਂ ਨੂੰ ਇਹ ਫ੍ਰੀ ਸਿੱਖਿਆ ਦਿੱਤੀ ਜਾਂਦੀ ਹੈ। ਜੋ ਸਤਿਗੁਰਾਂ ਦਾ ਬਚਨ ਹੈ, ਉਸ ਤੇ ਪਹਿਰਾ ਦੇ ਰਹੇ ਹਾਂ। ਜਿਸ ਜਿਸ ਕਿਸੇ ਨੇ ਵੀ, ਨੌਜਵਾਨ ਨੇ, ਬੱਚੇ ਨੇ, ਬੱਚੀ ਨੇ ਕਿਸੇ ਪ੍ਰਕਾਰ ਦੀ ਵੀ ਵਿੱਦਿਆ ਹਾਸਲ ਕਰਨੀ ਹੋਵੇ, ਉਹ ਦਲ ਪੰਥ।